ਅੱਜ ਬਹੁਤ ਇਤਿਹਾਸਿਕ ਦਿਨ ਹੈ ਪੰਜਾਬ ਦੀਆਂ ਰਵਾਇਤੀ ਖੇਡਾਂ ਦਾ, ਜਿਹਦੇ ਵਿੱਚ ਬੈਲ ਗੱਡੀਆਂ ਦੀ ਦੌੜ ਪਹਿਲਾਂ ਬੈਨ ਕੀਤੀ ਹੋਈ ਸੀ। ਬਲਦਾਂ ਨਾਲ ਸਾਡਾ ਬਹੁਤ ਪੁਰਾਣਾ ਨਾਤਾ, ਸਾਡੇ ਅੰਨਦਾਤਾ ਜਿਹੜੇ ਸੀਗੇ ਉਹ ਬਲਦ ਸੀ ਕਿ ਉਹ ਹਲ ਵਾਹੁੰਦੇ ਸੀ, ਉਹਨਾਂ ਨੂੰ ਦੁਪਹਿਰੇ ਰੈਸਟ ਵੀ ਕਰਾਈ ਜਾਂਦੀ ਸੀ, ਉਹਨਾਂ ਨੂੰ ਚਾਰਾ, ਉਹਨਾਂ ਲਈ ਘਿਓ ਦੇ ਪੀਪੇ ਵੀ ਉਹਨਾਂ ਨੂੰ ਚਾਰੇ ਜਾਂਦੇ ਸੀ। ਪਰ ਅਚਾਨਕ ਪਤਾ ਨਹੀਂ ਕਿਵੇਂ ਕਾਨੂੰਨ ਘਾੜੇ, ਪਤਾ ਨਹੀਂ ਕਿੰਨਾਂ ਦੇ ਦਿਮਾਗ 'ਚ ਆਇਆ ਕਿ ਬੈਲ ਗੱਡੀਆਂ ਦੀ ਦੌੜ ਜਿਹੜੀ ਹੈ ਉਹ ਗਲਤ ਹੈ, ਪਤਾ ਨਹੀਂ ਕੀ ਹੈ, ਜਦ ਕਿ ਪੁੱਤਾਂ ਵਾਂਗੂ ਪਾਲੇ ਜਾਂਦੇ ਆ ਉਹ ਜਿਹੜੇ ਬਲਦ ਹੈ। ਮੈਂ ਅੱਜ ਵਿਧਾਨ ਸਭਾ 'ਚ ਵੀ ਗੱਲ ਬੋਲੀ ਹੈ, ਝਾਂਜਰਾਂ ਲਿਆ ਕੇ ਪਾਉਂਦੇ ਆ ਨਗੌਰ ਤੋਂ, ਮੁਕਤਸਰ ਵਾਲੇ ਪਾਸੇ ਤਾਂ ਮੰਤਰੀ ਸਾਹਿਬ ਖੜੇ ਨੇ, ਉਧਰ ਤਾਂ ਮੰਡੀਆਂ ਲੱਗਦੀਆਂ, ਤਰ੍ਹਾਂ ਤਰ੍ਹਾਂ ਦੀਆਂ ਨੱਥਾਂ, ਰੰਗ ਬਰੰਗੀਆਂ ਨੱਥਾਂ, ਘੁੰਗਰੂ ਹਨਾ, ਉਹਨਾਂ ਦੀ ਟੌਰ ਵਾਸਤੇ ਸਜਾਵਟ, ਟੌਰ ਕਹਿ ਲਓ, ਸਜਾਵਟ ਕਹਿ ਲਓ, ਕਿ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਪਾਲੇ ਹੋਏ ਆ।
ਸਜਾਵਟ,
ਆਹ ਜਨਾਬ ਜਿਹੜੇ ਖੜੇ ਨੇ, ਆਹ ਖੁੰਡੇ ਹੀ ਖਤਮ ਹੋ ਗਏ।
ਕੀ ਨਾਂ ਤੁਹਾਡਾ? ਤੁਹਾਡਾ ਨਾਂ ਕੀ ਹੈ?
ਮਾਸਟਰ ਗੁਰਮੇਲ ਚੱਲੀਆਂ ਜੀ,
ਹੈ ਜੀ ਮਾਸਟਰ।
ਕਿੱਥੋਂ ਆ ਜੀ?
ਚੱਲੀਆਂ ਗੱਲਾਂ ਜੀ, ਪਿੰਡ ਰੋਪੜ ਕੋਲੇ।
ਰੋਪੜ ਕੋਲੇ। ਆਹ ਜਿਹੜੇ ਖੁੰਡੇ ਨੇ, ਪਹਿਲੀ ਗੱਲ ਤਾਂ ਖੁੰਡੇ ਹੀ ਖਤਮ ਹੋ ਗਏ।
ਇਹ ਇਹਨਾਂ ਦੇ ਕੋਚਵਾਨ ਨੇ ਪੈਂਤੀ ਚਾਲੀ ਸਾਲ ਚਲਾਏ,
ਇਹ ਇਹਨਾਂ ਦੇ ਕੋਚ
ਹਾਂ, ਮੈਂ ਟਾਈਮ ਦੇਖਿਆ ਜੀ, ਮੁੜਦਾ ਹੁੰਦਾ
ਪੈਂਤੀ ਚਾਲੀ ਸਾਲ ਖੇਡਦੇ
ਹੈ।
ਚਾਲੀ ਪੰਤਾਲੀ ਸਾਲ ਮੈਨੂੰ ਟਾਈਮ ਦੇਖਦੇ ਨੂੰ ਹੋ ਗਏ ਜੀ, ਮੁੜਦਾ
ਹੋਣਗੇ ਕਿਤੇ।
ਪੰਤਾਲੀ ਸਾਲ
ਜਿਹੜਾ ਇਹਨਾਂ ਦਾ
ਟਾਈਮ ਦੇਖਦੇ
ਜਿਹੜੇ
ਟਾਈਮ ਵੱਜਦਾ ਹੁੰਦਾ
ਟਾਈਮ ਕੀਪਰ।
ਬੋਲਦਾ ਨਾ ਟਾਈਮ ਦੇ ਰੇਸ ਵੇਲੇ।
ਟਾਈਮ ਕੀਪਰ ਵੀ ਕਿਹੜੀ ਗੱਡੀ ਪਹਿਲਾਂ ਪਹੁੰਚ ਗਈ।
ਹਾਂਜੀ
ਚੰਡੀਗੜ੍ਹ ਬਹੁਤ ਰਿਹਾ ਜੀ, ਭੰਗੜਾ ਬਹੁਤ ਪਾਇਆ, ਤੁਹਾਡੇ ਨਾਲ ਵੀ ਸੇਵਾ ਹੋਈ।
ਨਹੀਂ, ਸੋ ਇਹ ਮੈਨੂੰ ਲੱਗਦਾ ਮੇਰੇ ਤੋਂ ਵੱਧ ਇਹ ਦੱਸ ਸਕਦੇ ਨੇ ਕਿ ਕਿ ਕਿੰਨੇ ਬੰਦੇ ਬੇਰੁਜ਼ਗਾਰ ਹੋ ਗਏ ਸੀ।
ਨਹੀਂ ਜੀ, ਨਹੀਂ, ਦੱਸੂਗਾ ਤਾਂ ਤੁਸੀਂ ਹੋ।
ਇਹ ਬੇਰੁਜ਼ਗਾਰ ਹੋ ਗਏ ਹੋਣਗੇ ਜਦੋਂ ਬਲਦੀ ਜਦੋਂ ਦੌੜਾਂ ਹੀ ਬੰਦ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ
ਹੁਣ ਇਹਨਾਂ ਨੂੰ ਵੀ ਉਮੀਦ ਬੱਝੀ ਹੈ ਕਿ ਸਾਡੀ ਖੇਡ ਵੀ ਇੱਕ ਰਵਾਇਤੀ ਜਿਹੜੀ ਹੈ ਉਹ ਜੀਵਤ ਹੋਊਗੀ ਮੁੜ ਕੇ। ਬੈਲ ਗੱਡੀਆਂ ਵੀ ਲੈ ਕੇ ਆਏ ਹੋਏ ਨੇ
ਹਾਂਜੀ
ਹਾਂਜੀ,
ਲੋਕ, ਹਨਾ, ਉਹ ਬਲਦ ਵੀ ਖੜੇ ਨੇ। ਸ਼ਾਇਦ ਬੇਜ਼ੁਬਾਨਾਂ ਦੀ ਪਹਿਲੀ ਵਾਰ ਵਿਧਾਨ ਸਭਾ 'ਚ ਬੇਜ਼ੁਬਾਨਾਂ ਦੀ ਪਹਿਲੀ ਵਾਰ ਗੱਲ ਹੋਈ ਹੈ
ਪਹਿਲੀ ਵਾਰ ਵਾਕਿਆ
ਕਿ ਉਹਨਾਂ ਦੇ ਹੱਕ 'ਚ ਕਿ ਉਹਨਾਂ ਦੀ ਸੇਵਾ ਹੋਊਗੀ। ਪੁੱਤਾਂ ਵਾਂਗੂ ਤਾਂ ਪਹਿਲਾਂ ਹੀ ਪਾਲੇ ਜਾਂਦੇ, ਕੋਈ ਏਦਾਂ ਦੀ ਗੱਲ ਨਹੀਂ ਕਿ ਉਹਨਾਂ ਤੇ ਅੱਤਿਆਚਾਰ ਕਰਦੇ ਆ ਜਾਂ ਕੋਈ ਕੁਛ, ਕੋਈ ਅੱਤਿਆਚਾਰ ਨਹੀਂ। ਤੇ ਅੱਜ ਬੈਲ ਗੱਡੀਆਂ ਦੀ ਜਿਹੜੀ ਦੌੜ ਵਾਲਾ ਜਿਹੜਾ ਬੜੇ ਪੰਜਾਬ ਦੇ ਵਿੱਚ ਨਹੀਂ, ਪੂਰੇ ਪੰਜਾਬੀਆਂ ਦੇ ਵਿੱਚ ਖੁਸ਼ੀ ਹੈ ਪੂਰੀ ਦੁਨੀਆ 'ਚ ਕਿ ਸਾਡੀਆਂ ਰਵਾਇਤੀ ਖੇਡਾਂ ਜਿਹੜੀਆਂ ਨੇ ਉਹਨਾਂ ਨੂੰ ਅਸੀਂ ਮੁੜ ਸੁਰਜੀਤ ਕਰ ਰਹੇ ਹਾਂ।
ਪੰਜਾਬੀ ਫੇਰ ਜੋਸ਼।
ਔਰ ਮੈਨੂੰ ਲੱਗਦਾ ਵੀ ਵੀ ਚੰਗੇ ਫੈਸਲਿਆਂ ਚੋਂ ਹੀ ਹੋਊਗਾ ਇਹ।
ਕਰਤਾ ਜੀ, ਸਹੀ ਕਰਤਾ।
ਸੀਐਮ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਸੀ, ਲੋਕਾਂ ਦੀਆਂ ਗੇਮਾਂ ਚੱਲ ਰਹੀਆਂ ਸੀ, ਫਿਰ ਇਸ ਦੌੜ ਨੂੰ ਵੀ ਵਿੱਚ ਸ਼ਾਮਲ ਕਰਾ ਲਿਆ ਜਾਏਗਾ?
ਸੀਐਮ ਸਾਹਿਬ।
ਦੇਖੋ, ਮੈਂ ਕਿਹਾ ਕਿਲਾ ਰਾਏਪੁਰ ਤਾਂ ਇੱਕ ਸਾਡੀ ਮਿਨੀ ਓਲੰਪਿਕ ਹੈ,
ਹੂੰ
ਸਰਕਾਰੀ ਤੌਰ ਤੇ ਕਹਿ ਰਿਹਾ।
ਪਰ ਹਰੇਕ ਪਿੰਡ ਟੂਰਨਾਮੈਂਟ ਹੁੰਦੇ ਨੇ, ਜਿੱਥੇ ਮਰਜ਼ੀ ਲੈ ਕੇ ਚੱਲ ਚਲੇ ਜਾਣੇ।
ਹੂੰ
ਕੱਲਾ ਕਬੱਡੀ ਟੂਰਨਾਮੈਂਟ ਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ। ਮੈਚ ਉੱਥੇ ਬੋਲੇ, ਉੱਥੇ ਕੋਈ ਬੋਰੀ ਚੱਕਦਾ, ਕੋਈ ਹਲ ਚੱਕ ਕੇ ਦਿਖਾਉਂਦਾ, ਕੋਈ ਕੋਈ ਉੱਥੇ ਬਾਜੀ ਪਾ ਕੇ ਦਿਖਾਉਂਦਾ, ਹੈਨਾ।
ਹੂੰ
ਸੋ ਨਾਲ ਨਾਲ ਹੋਰ ਖੇਡਾਂ ਵੀ ਚੱਲਦੀਆਂ ਰਹਿੰਦੀਆਂ ਨੇ। ਵਾਲੀਬਾਲ ਅਲੱਗ ਚੱਲਦੀ ਰਹਿੰਦੀ ਹੈ, ਵਾਲੀਬਾਲ ਦਾ ਗਰਾਊਂਡ ਹੋਰ ਹੁੰਦਾ, ਉੱਥੇ ਵਾਲੀਬਾਲ ਦਾ ਮੈਚ ਚੱਲਦਾ ਰਹਿੰਦਾ, ਕਬੱਡੀ ਦਾ ਇੱਥੇ ਚੱਲਦਾ ਰਹਿੰਦਾ। ਸੋ ਅਸੀਂ ਉਹ ਜਿਹੜਾ ਕਬੱਡੀ ਟੂਰਨਾਮੈਂਟ ਹੈ ਉਹਦਾ ਨਾਂ ਹੀ ਕਬੱਡੀ ਟੂਰਨਾਮੈਂਟ ਹੁੰਦਾ, ਪਰ ਉਹ 'ਚ ਬਹੁਤ ਸਾਰੀਆਂ ਖੇਡਾਂ ਹੁੰਦੀਆਂ ਨੇ।
ਹੂੰ
ਖੋ ਖੋ ਦਾ ਮੈਚ ਹੋਰ ਅਲੱਗ ਚੱਲਦਾ ਰਹਿੰਦਾ। ਸੋ ਇਸ ਕਰਕੇ ਬੈਲ ਗੱਡੀਆਂ ਵੀ ਜਿੱਥੇ ਮਰਜ਼ੀ ਲੈ ਕੇ ਜਾਣ, ਚੱਲਦੀਆਂ ਰਹਿਣਗੀਆਂ।
ਸੀਐਮ ਸਾਹਿਬ, ਹੁਣ ਜਿਹੜਾ ਤੁਸੀਂ ਬਿੱਲ ਪਾਸ ਕੀਤਾ ਹੈ ਵਿਧਾਨ ਸਭਾ ਦੇ ਵਿੱਚ,
ਸੀਐਮ ਸਾਹਿਬ, ਇੱਕ ਸਵਾਲ ਬਹੁਤ ਵੱਡਾ ਇਹ ਹੈਗਾ ਹੈ ਕਿ ਇੱਕ ਪਾਸੇ ਤਾਂ ਬਲਦਾਂ ਦਾ ਆਪਾਂ ਇੱਥੇ ਖਿਆਲ ਰੱਖ ਲਿਆ, ਪਰ ਬਹੁਤ ਸਾਰੇ ਲੋਕ ਅਜਿਹੇ ਹੈਗੇ ਨੇ ਜਿਹੜੇ ਬਲਦਾਂ ਦਾ ਇਸਤੇਮਾਲ ਕਰਦੇ ਨੇ, ਮੁੜ ਕੇ ਉਹਨਾਂ ਨੂੰ ਅਵਾਰਾ ਛੱਡ ਦਿੰਦੇ ਨੇ, ਸੜਕਾਂ ਦੇ ਉੱਤੇ ਐਕਸੀਡੈਂਟ ਦਾ ਬਹੁਤ ਵੱਡਾ ਕਾਰਨ ਬਣਦੇ ਨੇ। ਉਹਨਾਂ ਦਾ ਕੋਈ ਸੈਂਸਸ ਜਾਂ ਕੋਈ ਇਦਾਂ ਦੀ ਚੀਜ਼? ਜੀ।
ਅੱਜ ਇਹ ਸਵਾਲ ਉੱਠਿਆ ਵੀ ਸੀ
ਹੂੰ
ਮੌਲੇ ਵੱਲ ਦਾ ਹੋ ਜੀ।
ਤੇ ਮੈਂ ਵੀ ਇਹ ਕਿਹਾ, ਪੰਜਾਬੀ ਦੀ ਕਹਾਵਤ ਹੈ ਕਿ ਮੌਲੇ ਬਲਦ ਵਾਂਗੂ ਕੰਮ ਲੈ ਕੇ ਛੱਡਤਾ।
ਹੂੰ
ਮਤਲਬ ਜਦੋਂ ਉਹਦੇ ਉਹਦੇ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਬਾਲਮਾ, ਉਦੋਂ ਤਾਂ ਗੱਲ ਕੋਈ ਹੋਰ ਸੀ ਵੇ ਬਾਲਮਾ।
ਹੂੰ ਹੂੰ
ਬਾਅਦ ਚ ਉਹਨੂੰ ਕਹਿੰਦੇ ਵੀ ਇਹਨੂੰ ਛੱਡ ਦੋ।
ਹੂੰ
ਅਸੀਂ ਉਹਨੂੰ ਗਊ ਜਾਇਆ ਕਹਿੰਦੇ ਹਾਂ,
ਜੀ
ਅਸੀਂ ਪੇੜੇ ਦਿੰਨੇ ਹਾਂ ਗਾਵਾਂ ਨੂੰ, ਅਸੀਂ ਗਊ ਜਾਇਆ ਕਹਿੰਦੇ। ਸੋ ਮੈਂ ਤਾਂ ਨਹੀਂ ਦੇਖਿਆ ਹੈ ਜਾਂ ਕਿਤੇ ਮਾਮਲਾ। ਮੇਰੇ ਆਪਦੇ ਘਰੇ ਵੀ ਬਲਦ ਜਿਹੜੇ ਸੀਗੇ ਹੈਗੇ ਸੀ, ਜਦੋਂ ਮੌਲੇ ਹੋ ਜਾਂਦੇ ਤਾਂ ਕਈ ਵਾਰੀ ਉੱਠਿਆ ਨਹੀਂ ਜਾਂਦਾ ਉਹਨਾਂ। ਹੋੜਾ ਪਾ ਕੇ, ਹੋੜਾ ਇੱਕ ਲਫ਼ਜ਼ ਹੈ ਪੰਜਾਬੀ ਦਾ, ਥੱਲੇ ਡੰਡਾ ਡੰਡਾ ਜਿਹੜਾ ਹੈ ਨਾ ਸਹਾਰਾ ਦੇ ਕੇ ਉਹਨੂੰ ਖੜਾ ਕਰ, ਵੀ ਕਿਤੇ ਬੈੱਡ ਸੋਲ ਜਿਵੇਂ ਹੋ ਜਾਂਦੀ ਹੈ ਨਾ, ਵੀ ਕਿਤੇ ਇੱਥੇ ਨਾ ਕਿਤੇ।
ਹੂੰ ਸਹਾਰਾ ਸਹਾਰਾ। ਜੀ ਜੀ।
ਸੋ ਸੇਵਾ ਅਸੀਂ ਤਾਂ ਕਰਦੇ ਰਹੇ ਪਹਿਲੇ ਦਿਨ।
ਹੂੰ
ਹੁਣ ਪੰਗਾ ਇਹ ਹੈ, ਸਾਹਮਣੇ ਜਿਹੜੇ ਸਾਡੇ ਐਲਓਪੀ ਸਾਹਿਬ ਨੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਮੌਲਾ ਤੇ ਮੌਲਾ ਦਾ ਕੀ ਫਰਕ ਹੈ।
ਹੂੰ
ਮੌਲਾ ਦਾ, ਅੱਜ ਉਹਨੇ ਮੌਲਾ ਕਿਹਾ, ਮੌਲਾ ਦਾ ਮਤਲਬ ਹੈ ਰੱਬ, ਅਲੀ ਅਲੀ ਮੌਲਾ ਮੌਲਾ ਅਲੀ ਅਲੀ ਮੌਲਾ।
ਹੂੰ ਰੱਬ। ਹੂੰ
ਮੌਲੇ ਦਾ ਮਤਲਬ ਹੈ ਬਜ਼ੁਰਗ ਬਲਦ।
ਬਜ਼ੁਰਗ। ਹੂੰ
ਸੋ ਜਿਹਨੂੰ ਮੌਲੇ ਤੇ ਮੌਲੇ ਦਾ ਨਹੀਂ ਪਤਾ, ਮੈਂ ਉਹਨਾਂ ਨਾਲ ਕੀ ਬਹਿਸ ਕਰੂੰਗਾ।
ਤੁਸੀਂ ਹੁਣ ਬਿੱਲ ਪਾਸ ਕੀਤਾ ਹੈ, ਇਸ ਦੇ ਨਾਲ ਕੋਰਟ ਦੀਆਂ ਅੜਚਣਾਂ ਦੂਰ ਹੋ ਜਾਣਗੀਆਂ ਜੀ?
ਅੱਜ ਤੁਸੀਂ ਰਾਜਨੀਤਿਕ ਮਾਮਲਿਆਂ ਦਾ ਵੀ ਜ਼ਿਕਰ ਕਰਤਾ ਜੀ, ਉਹ ਕਿਹੜੇ ਨੇ, ਇੱਕ ਵਾਰੀ ਉਹ ਜ਼ਰੂਰ ਬਰੀਫ ਕਰ ਦਿਓ।
ਕੋਰਟ ਦੀਆਂ ਜਿਹੜੀ ਅੜਚਣਾਂ ਸੀ, ਜਿਹੜਾ ਬਿੱਲ ਅੱਜ ਪਾਸ ਕੀਤਾ ਹੈ, ਉਹ ਦੂਰ ਹੋ ਜਾਣਗੀਆਂ ਹੁਣ ਆਹ ਖੇਡਾਂ ਜਿਹੜੀਆਂ?
ਜਦੋਂ ਅਸੀਂ ਸੇਫਟੀ ਉਹ ਕਰਤੀ ਕਿ ਜਦੋਂ ਬਲਦ ਭਜਾਏ ਜਾਣਗੇ, ਜਦੋਂ ਬੈਲ ਗੱਡੀ ਦੌੜ ਹੋਊਗੀ, ਉਸ ਵੇਲੇ ਜਿਹੜਾ ਗੱਡੀ ਦਾ ਆਪਰੇਟਰ ਹੋਊਗਾ ਉਹਦੇ ਹੱਥ ਖਾਲੀ ਹੋਣਗੇ। ਪਹਿਲਾਂ ਕਹਿੰਦੇ ਸੀ ਉਹਨੂੰ ਪੁਰਾਣੀ ਕਹਿੰਦੇ,
ਸਰ, ਸਾਹਮਣੇ।
ਹੂੰ
ਪੁਰਾਣੀ ਦੇ ਵਿੱਚ ਨਾ ਮੇਖ ਗੱਡੀ ਹੁੰਦੀ ਸੀ, ਆਰ ਕਹਿੰਦੇ ਉਹਨੂੰ, ਐ ਮਾਰਦੇ ਸੀ।
ਹੂੰ
ਹੋ ਸਕਦਾ ਕਿ ਬਹੁਤ ਸਾਰੇ ਏਦਾਂ ਕਰਦੇ ਹੋਣ।
ਹੂੰ
ਹੁਣ ਜਦੋਂ ਅਸੀਂ ਐ ਕਹਿਤਾ ਕਿ ਭਾਈ ਥਾਪੀ ਦੇ ਕੇ ਹੱਥ ਖਾਲੀ ਹੱਥਾਂ ਨਾਲ ਥਾਪੀ ਦੇ ਕੇ ਭਜਾ ਲਓ, ਤੁਸੀਂ ਕੋਈ ਡਾਕਟਰ ਵੈਟਰਨਰੀ ਦਾ
ਜੋਬ ਲੱਗ ਜਾਂਦੀ। ਉਸ ਟੂਰਨਾਮੈਂਟ 'ਚ ਆਪਣਾ ਡਾਕਟਰ ਵੀ ਹੋਊ ਜੀ।
ਹੂੰ
ਹੋਊਗਾ ਉੱਥੇ ਬਕਾਇਦਾ। ਦੇਖੋ, ਫਿਲਮਾਂ ਦੇ ਵਿੱਚ ਤੁਸੀਂ ਕੀ, ਜਦੋਂ ਫਿਲਮਾਂ 'ਚ ਕਿਸੇ ਜਾਨਵਰ ਨੂੰ ਵਰਤਿਆ ਜਾਂਦਾ ਤਾਂ ਉੱਥੇ ਲਿਖਿਆ ਜਾਂਦਾ ਕਿ ਅਸੀਂ ਇਹਨੂੰ ਹਾਰਮ ਨਹੀਂ ਕੀਤਾ, ਤਾਂ ਸੈਂਸਰ ਦਾ ਸਰਟੀਫਿਕੇਟ ਮਿਲਦਾ ਜਨਾਬ।
ਹੂੰ ਜੀ। ਹੂੰ ਹੂੰ ਬਿਲਕੁਲ।
ਮੈਂ ਫਿਲਮਾਂ ਦਾ ਵੀ ਮੇਰੀ ਲਾਈਨ ਰਹੀ ਹੈ ਇਹ। ਮੁਰਗਾ ਵੀ ਅਗਰ ਬੈਕਗ੍ਰਾਉਂਡ ਤੇ ਆ ਗਿਆ ਨਾ, ਸੈਂਸਰ ਕਹਿੰਦਾ ਪਹਿਲਾਂ ਇਹ ਦੱਸੋ ਮੁਰਗੇ ਨੂੰ ਤੁਸੀਂ ਹਾਰਮ ਤਾਂ ਨਹੀਂ ਕੀਤਾ ਸ਼ੂਟਿੰਗ ਵਾਸਤੇ, ਤਾਂ ਲਿਖਣਾ ਪੈਂਦਾ, ਸਰਟੀਫਿਕੇਟ ਲੈਣਾ ਪੈਂਦਾ ਪ੍ਰੋਪਰ ਸੈਂਸਰ ਬੋਰਡ ਤੋਂ।
ਹੂੰ ਹੂੰ
ਸੋ ਅਸੀਂ ਅਸੀਂ ਵੀ ਦੇਵਾਂਗੇ ਸਰਟੀਫਿਕੇਟ ਉਹਨਾਂ ਨੂੰ ਵੀ ਹਾਰਮ ਨਾ ਕਰਿਓ।
ਹੂੰ
ਉਹ ਨਹੀਂ ਕਰਦੇ ਸਾਰਾ ਵਿਆਹ ਖੜੇ ਨੇ ਬੰਦੇ ਯਾਰ,
ਹੂੰ
ਹਾਂਜੀ ਹਾਂਜੀ।
ਪੁੱਤਾਂ ਵਾਂਗੂ ਪਿਆਰ ਕਰਦੇ ਆ। ਕਿਉਂ ਸ਼ੱਕ ਕਰੀ ਜਾਂਦੇ ਹੋ ਸਾਡੇ ਕੋਲ?
ਭੋਗ ਪੈਂਦੇ ਦਿਖਾਈਏ ਜੀ, ਭੋਗ ਪੈਂਦੇ ਦਿਖਾਈਏ।
ਬਸ ਬਸ ਬਸ।
ਬਲਦਾਂ ਤੇ ਅਸੀਂ ਭੋਗ ਪਾਉਂਦੇ ਹਾਂ ਜਾਂ ਮੌਕੇ ਕੋਲ ਸਿਆਣਾ ਹੋ ਕੇ
ਬਲਦ ਦਾ ਭੋਗ ਪਾਉਂਦੇ ਆ ਜੀ।
ਹੂੰ
ਅਸੀਂ ਦੱਬਦੇ ਹਾਂ, ਨਲਾ ਕੇ ਪੂਰੇ ਸ਼ਗਨ ਕਰਕੇ
ਘਰ 'ਚ ਦੱਬਦੇ ਆ ਨਾਲੇ ਆਪ।
ਹੂੰ ਹੂੰ
ਘਰਾਂ ਦੱਬਦੇ ਹਾਂ, ਲੂਣ ਵਗੈਰਾ ਪਾ ਕੇ ਉਹ ਕਰਦੇ।
ਗੁਰਦੁਆਰਾ ਸਾਹਿਬ 'ਚ ਭੋਗ ਪਾਉਂਦੇ,
ਚਲ
ਛੱਡਣ ਦੀ ਗੱਲ ਤਾਂ ਬਹੁਤ ਹੀ ਬੜੀ ਕਹਿਤੀ ਜੀ, ਛੱਡਦੇ ਕਿੱਥੇ ਅਸੀਂ, ਪੁੱਤਾਂ ਵਾਂਗ ਤਾਂ ਪਾਲੇ ਹੁੰਦੇ ਆਪਣੇ, ਛੱਡ ਦੂੰਗੇ ਪੁੱਤਾਂ ਨੂੰ?
ਠੀਕ ਹੈ ਜੀ।
ਨਾਲੇ ਲਾਈਵ ਪਏ ਨੇ ਜੀ ਭੋਗ ਪਾਏ ਹੋਏ।
ਹੂੰ
ਨਹੀਂ, ਇਹਦਾ ਮਾਨ ਸਾਹਿਬ ਆਪ ਜ਼ਿਮੀਂਦਾਰ ਇਹਨਾਂ ਨੂੰ ਤਾਂ ਪਤਾ ਹੀ, ਮੈਂ ਤੁਹਾਨੂੰ ਦੱਸਿਆ ਪਹਿਲੇ।
ਅੱਜ ਰਾਜਨੀਤੀ 'ਚ ਵੀ ਕਿਹਾ ਕਿ ਬਹੁਤ ਸਾਰੀਆਂ ਪਾਰਟੀਆਂ ਮੌਲੇ ਬਣਾ ਕੇ ਛੱਡ ਦਿੰਦੀਆਂ ਨੇ, ਉਹ ਕਿਹਨਾਂ ਦੇ ਲਈ ਸੀ ਮਾਨ ਸਾਹਿਬ, ਉਹ ਕਲੀਅਰ ਕਰ ਦਿਓ ਥੋੜਾ ਜਿਹਾ।
ਆਦਾ ਕੁੜੀਆਂ ਸਾਹਿਬ ਖੜੇ ਜ਼ਿਮੀਂਦਾਰ ਖੜੇ ਆ, ਖੜੇ ਉੱਧਰ।
ਕਲੀਅਰ ਕਰ ਦਿਓ ਥੋੜਾ ਜਿਹਾ।
ਕੀ ਕਰਦਾ?
ਬਲਕਾ।
ਰਾਜਨੀਤੀ 'ਚ ਕਹਿੰਦੇ ਬਹੁਤ ਸਾਰੇ ਬਲਦ ਜਿਵੇਂ ਮੌਲੇ ਬਣਾਏ ਦੇ ਦਿੰਦੇ, ਉਸ ਤਰ੍ਹਾਂ ਰਾਜਨੀਤੀ ਲੀਡਰਾਂ ਨੇ ਬਹੁਤ ਸਾਰੇ ਆਪਣੀ ਪਾਰਟੀਆਂ ਦੇ ਲੀਡਰਾਂ ਨੂੰ ਬਣਾਤਾ।
ਹੂੰ।
ਜਿਹੜੇ ਮੌਲੇ ਨੇ ਸਮਝ ਗਏ ਹੋਣਗੇ, ਜਿਨ੍ਹਾਂ ਨੂੰ ਮੌਲੇ ਤੇ ਮੌਲੇ 'ਚ ਫਰਕ ਨਹੀਂ ਪੈਂਦਾ, ਨਹੀਂ ਸਮਝੇ ਹੋਣਗੇ।